ਪ੍ਰੋਸੀਜਰ ਦੱਸੋ, ਕਿੰਨਾ ਸਮਾਂ ਹੋ ਗਿਆ ਇੱਥੇ ਕੰਮ ਕਰਦੇ?
ਇਹਦਾ ਪ੍ਰੋਸੈਸ ਇੱਦਾਂ ਹੈ ਮੈਮ, ਇੱਕ ਨਾ ਪਹਿਲਾਂ ਜਿਹੜਾ ਇੱਕ ਮਿੱਟੀ ਦਾ ਭਾਂਡਾ ਆਉਂਦਾ ਆ, ਜਿਹੜੇ ਪੁਰਾਣੇ ਜਾਣਦੇ ਆ ਉਹਨਾਂ ਨੂੰ ਪਤਾ ਹੋਊਗਾ, ਉਹਨੂੰ ਆਪਾਂ ਪੰਜਾਬੀ 'ਚ ਹਾਰਾ ਕਹਿ ਦਿੰਦੇ ਹਾਂ। ਉਹ ਹਾਰੇ ਦੇ ਵਿੱਚ ਪਹਿਲਾਂ ਤਾਂ ਆਪਾਂ ਕਿਸੇ ਮਿੱਟੀ ਦੇ ਭਾਂਡੇ 'ਚ ਹੁੰਦੀ ਹੈ ਕਾੜ੍ਹਨੀ, ਕਾੜ੍ਹਨੀ ਦੇ ਵਿੱਚ ਆਪਾਂ ਦੁੱਧ ਧਰਦੇ ਹਾਂ, ਉਹਨੂੰ ਕਾੜ੍ਹਦੇ ਹਾਂ ਚੰਗੀ ਤਰ੍ਹਾਂ ਅਤੇ ਸੱਤ ਤੋਂ ਅੱਠ ਘੰਟੇ ਦੁੱਧ ਕੱਢਦਾ ਆ। ਥੋੜ੍ਹੇ ਉਹਨੂੰ ਠੰਡਾ ਕਰਨ ਤੋਂ ਬਾਅਦ ਜਦੋਂ ਕੋਸਾ ਜਿਹਾ ਹੁੰਦਾ, ਫਿਰ ਆਪਾਂ ਇਹਨੂੰ ਦਹੀਂ ਲ ਜਾਗ ਲਾਉਂਦੇ ਹਾਂ ਅਤੇ ਸਵੇਰੇ ਉੱਠ ਕੇ ਫਿਰ ਇਹਨਾਂ ਨੂੰ ਇਹਨੂੰ ਰਿੜਕਣਾ ਹੁੰਦਾ ਜੀ। ਰਿੜਕਣ ਤੋਂ ਬਾਅਦ ਮੱਖਣ ਲਹਿਦਾ ਕੱਢ ਲਈਦਾ ਆ ਅਤੇ ਜਿਹੜੀ ਲੱਸੀ ਹੁੰਦੀ ਆ ਫਿਰ ਉਹ ਆਪਾਂ ਇੱਦਾਂ ਚਾ ਲਿਆ ਕੇ ਸੇਲ ਕਰ ਦਈਦੀ ਹੈ ਜੀ।
ਪਿਓਰ ਪੂਰੇ ਤੱਤਾਂ ਦੇ ਨਾਲ ਬਣੀ ਹੋਈ ਲੱਸੀ ਦਿੰਦੇ ਸੀ, ਉਸ ਤਰ੍ਹਾਂ ਦੀ ਹੀ ਹੈ ਬਿਲਕੁਲ।
ਜੀ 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 ਮੈਮ, ਉਸ ਤਰ੍ਹਾਂ ਦੀ ਹੈ, ਸਾਰਾ ਪ੍ਰੋਸੈਸ ਇਹਦਾ ਉਸ ਤਰ੍ਹਾਂ ਹੀ ਹੁੰਦਾ ਹੈ ਜੀ। ਇਹ ਅੱਜ ਕੱਲ੍ਹ ਬਹੁਤ ਇੱਥੇ ਆਪਣੇ ਦੂਸਰੇ ਲੋਟ ਪੈਕਟ ਵਾਲੀ ਲੱਸੀ ਵੇਚ ਵੇਚਦੇ ਆ, ਪਰ ਆਪਾਂ ਪੂਰਾ ਸ਼ੁੱਧ ਕੰਮ ਕਰੀਦਾ, ਬਹੁਤ ਬਹੁਤ ਤਰੀਕੇ ਨਾਲ ਯਾਨੀ ਕਿ ਕੰਮ ਕਰੀਦਾ ਪੂਰਾ ਸਫਾਈ ਨਾਲ ਜੀ।
ਪੂਰਾ ਸਮਾਂ ਕਿੰਨਾ ਲੱਗਦਾ ਇਸ ਨੂੰ ਬਣਨ ਦੇ ਵਿੱਚ?
ਇਹ ਮੈਮ ਬਣਨ ਦੇ ਵਿੱਚ ਜੀ ਸੱਤ ਅੱਠ ਸੱਤ ਤੋਂ ਅੱਠ ਘੰਟੇ ਮੈਮ ਦੁੱਧ ਕੱਢਦਾ ਆ। ਉਸ ਤੋਂ ਬਾਅਦ ਜਾਣੀ ਕਿ ਕਹਿ ਲਓ ਇਹਨੂੰ ਚੌਵੀ ਘੰਟੇ ਦਾ ਟਾਈਮ ਚਾਹੀਦਾ ਹੀ ਚਾਹੀਦਾ ਜੀ। ਹਾਂਜੀ, ਕਿਉਂਕਿ ਫਿਰ ਉਹਨੂੰ ਠੰਡਾ ਹੋਣਾ ਹੈ, ਜਾਗ ਲੱਗਣਾ, ਦਹੀਂ ਜੰਮਣਾ, ਸਾਰਾ ਕੁਛ ਉਹਦੇ ਵਿੱਚ ਚੌਵੀ ਘੰਟੇ ਲੱਗਦੀ ਹੈ ਜੀ।
ਤਾਂ ਇਹ ਤੁਹਾਨੂੰ ਲੈ ਕੇ ਪਹੁੰਚੇ ਆ ਸਪੈਸ਼ਲ ਚਾਟੀ ਦੀ ਲੱਸੀ ਤੇ ਗੱਲਬਾਤ ਕਰਾਉਣੇ ਭਾਜੀ ਦੇ ਨਾਲ ਕਿ ਦੱਸਦੇ ਆ ਕਿਸ ਤਰ੍ਹਾਂ ਇਹ ਬਣਦੀ ਹੈ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ। ਠੀਕ ਹੈ ਮੈਮ, ਤੁਸੀਂ ਦੱਸੋ ਜੀ।
ਅਹ ਭਾਜੀ, ਸਾਨੂੰ ਪੂਰਾ ਪਹਿਲਾਂ ਪ੍ਰੋਸੀਜਰ ਦੱਸੋ, ਕਿੰਨਾ ਸਮਾਂ ਹੋ ਗਿਆ ਇੱਥੇ ਕੰਮ ਕਰਦਿਆਂ ਨੂੰ?
ਮੈਮ ਮੈਨੂੰ ਇੱਥੇ ਇੱਕ ਮੰਥ ਹੋਇਆ, ਹਾਲੇ ਮਹੀਨਾ ਹੀ ਹੋਇਆ ਜੀ। ਅਤੇ ਇਹਦਾ ਪ੍ਰੋਸੈਸ ਇੱਦਾਂ ਹੈ ਮੈਮ, ਇੱਕ ਨਾ ਪਹਿਲਾਂ ਜਿਹੜਾ ਇੱਕ ਮਿੱਟੀ ਦਾ ਭਾਂਡਾ ਆਉਂਦਾ ਆ, ਜਿਹੜੇ ਪੁਰਾਣੇ ਜਾਣਦੇ ਆ ਉਹਨਾਂ ਨੂੰ ਪਤਾ ਹੋਊਗਾ, ਉਹਨੂੰ ਆਪਾਂ ਪੰਜਾਬੀ 'ਚ ਹਾਰਾ ਕਹਿ ਦਿੰਦੇ ਹਾਂ। ਅਤੇ ਉਹ ਹਾਰੇ ਦੇ ਵਿੱਚ ਪਹਿਲਾਂ ਤਾਂ ਆਪਾਂ ਕਿਸੇ ਮਿੱਟੀ ਦੇ ਭਾਂਡੇ 'ਚ ਹੁੰਦੀ ਹੈ ਕਾੜ੍ਹਨੀ, ਕਾੜ੍ਹਨੀ ਦੇ ਵਿੱਚ ਆਪਾਂ ਦੁੱਧ ਧਰਦੇ ਹਾਂ, ਉਹਨੂੰ ਕਾੜ੍ਹਦੇ ਹਾਂ ਚੰਗੀ ਤਰ੍ਹਾਂ ਅਤੇ ਸੱਤ ਤੋਂ ਅੱਠ ਘੰਟੇ ਦੁੱਧ ਕੱਢਦਾ ਆ। ਕੱਢਣ ਤੋਂ ਬਾਅਦ ਜਾਣੀ ਕਿ ਫਿਰ ਥੋੜ੍ਹੇ ਉਹਨੂੰ ਠੰਡਾ ਕਰਨ ਤੋਂ ਬਾਅਦ ਜਦੋਂ ਕੋਸਾ ਜਿਹਾ ਹੁੰਦਾ, ਫਿਰ ਆਪਾਂ ਇਹਨੂੰ ਦਹੀਂ ਲ ਜਾਗ ਲਾਉਂਦੇ ਹਾਂ ਅਤੇ ਸਵੇਰੇ ਉੱਠ ਕੇ ਫਿਰ ਇਹਨਾਂ ਨੂੰ ਇਹਨੂੰ ਰਿੜਕਣਾ ਹੁੰਦਾ ਜੀ। ਰਿੜਕਣ ਤੋਂ ਬਾਅਦ ਮੱਖਣ ਲਹਿਦਾ ਕੱਢ ਲਈਦਾ ਆ ਅਤੇ ਜਿਹੜੀ ਲੱਸੀ ਹੁੰਦੀ ਆ ਫਿਰ ਉਹ ਆਪਾਂ ਇੱਦਾਂ ਚਾ ਲਿਆ ਕੇ ਸੇਲ ਕਰ ਦਈਦੀ ਹੈ ਜੀ। ਹਾਂਜੀ।
ਮਤਲਬ ਜਿਵੇਂ ਪਹਿਲਾਂ ਵਾਲੇ ਜ਼ਮਾਨੇ ਦੇ ਵਿੱਚ ਪਿਓਰ ਪੂਰੇ ਤੱਤਾਂ ਦੇ ਨਾਲ ਬਣੀ ਹੋਈ ਲੱਸੀ ਦਿੰਦੇ ਸੀ, ਉਸ ਤਰ੍ਹਾਂ ਦੀ ਹੀ ਹੈ ਬਿਲਕੁਲ।
ਜੀ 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 ਮੈਮ, ਉਸ ਤਰ੍ਹਾਂ ਦੀ ਹੈ, ਸਾਰਾ ਪ੍ਰੋਸੈਸ ਇਹਦਾ ਉਸ ਤਰ੍ਹਾਂ ਹੀ ਹੁੰਦਾ ਹੈ ਜੀ। ਇਹ ਅੱਜ ਕੱਲ੍ਹ ਬਹੁਤ ਇੱਥੇ ਆਪਣੇ ਦੂਸਰੇ ਲੋਟ ਪੈਕਟ ਵਾਲੀ ਲੱਸੀ ਵੇਚ ਵੇਚਦੇ ਆ, ਪਰ ਆਪਾਂ ਪੂਰਾ ਸ਼ੁੱਧ ਕੰਮ ਕਰੀਦਾ, ਬਹੁਤ ਬਹੁਤ ਤਰੀਕੇ ਨਾਲ ਯਾਨੀ ਕਿ ਕੰਮ ਕਰੀਦਾ ਪੂਰਾ ਸਫਾਈ ਨਾਲ ਜੀ। ਜੀ।
ਪੂਰਾ ਸਮਾਂ ਕਿੰਨਾ ਲੱਗਦਾ ਇਸ ਨੂੰ ਬਣਨ ਦੇ ਵਿੱਚ?
ਇਹ ਮੈਮ ਬਣਨ ਦੇ ਵਿੱਚ ਜੀ ਸੱਤ ਅੱਠ ਸੱਤ ਤੋਂ ਅੱਠ ਘੰਟੇ ਮੈਮ ਦੁੱਧ ਕੱਢਦਾ ਆ। ਉਸ ਤੋਂ ਬਾਅਦ ਜਾਣੀ ਕਿ ਕਹਿ ਲਓ ਇਹਨੂੰ ਚੌਵੀ ਘੰਟੇ ਦਾ ਟਾਈਮ ਚਾਹੀਦਾ ਹੀ ਚਾਹੀਦਾ ਜੀ। ਹਾਂਜੀ, ਕਿਉਂਕਿ ਫਿਰ ਉਹਨੂੰ ਠੰਡਾ ਹੋਣਾ ਹੈ, ਜਾਗ ਲੱਗਣਾ, ਦਹੀਂ ਜੰਮਣਾ, ਸਾਰਾ ਕੁਛ ਉਹਦੇ ਵਿੱਚ ਚੌਵੀ ਘੰਟੇ ਲੱਗਦੀ ਹੈ ਜੀ।
ਜਿਵੇਂ ਆਪਣੇ ਪੁਰਾਣੇ ਜ਼ਮਾਨੇ ਦੇ ਵਿੱਚ ਲੱਸੀ ਨੂੰ ਬਣਾਉਂਦੇ ਸੀ, ਇਸ ਨੂੰ ਉਸ ਤਰ੍ਹਾਂ ਹੀ ਬਿਲਕੁਲ ਬਣਾਇਆ ਜਾਂਦਾ ਆ।
ਹਾਂਜੀ, ਉਸ ਤਰ੍ਹਾਂ ਬਣਾਇਆ ਜਾਂਦਾ ਜੀ, ਇਹਦਾ ਸਾਰਾ ਪ੍ਰੋਸੈਸ ਉਹੀ ਹੈ ਜੀ।
ਭਾਜੀ, ਕਿੰਨਾ ਸਮਾਂ ਹੋ ਗਿਆ ਕੰਮ ਕਰਦੇ ਆ ਇੱਥੇ?
ਮੈਨੂੰ ਜੀ ਇੱਥੇ ਇੱਕ ਮਹੀਨਾ ਹੋਇਆ ਜੀ ਖੜ੍ਹੇ ਨੂੰ।
ਹਾਂਜੀ।
ਵਿਚਾਰ ਕਿੱਥੋਂ ਆਇਆ ਸੀ ਕਿ ਚਾਟੀ ਦੀ ਲੱਸੀ ਦਾ ਹੀ ਕੰਮ ਕਰਨਾ, ਕਿਉਂਕਿ ਹੋਰ ਵੀ ਬਹੁਤ ਕੰਮ ਹੈ, ਚਾਟੀ ਦੀ ਲੱਸੀ ਦਾ ਹੀ ਕੰਮ ਕਰਨ ਦਾ ਵਿਚਾਰ ਕਿੱਥੋਂ ਆਇਆ?
ਵਿਚਾਰ ਮੈਮ ਇੱਦਾਂ ਆ ਵੀ ਮੇਰੇ ਜਿਵੇਂ ਫਾਦਰ ਹੁਣੀ, ਮੰਮੀ ਹੁਣੀ ਦੱਸਦੇ ਹੁੰਦੇ ਆ ਵੀ ਆਪਣਾ ਵੀ ਚਾਟੀ ਦੀ ਲੱਸੀ ਇੱਦਾਂ ਹੁੰਦੀ ਆ, ਆਪਾਂ ਹੁਣ ਤੱਕ ਸੁਣਿਆ ਹੀ ਆ, ਬਟ ਮੈਂ ਬਹੁਤ ਟਰਾਈ ਕੀਤੀ ਵੀ ਕਿਤੇ ਚਾਟੀ ਦੀ ਲੱਸੀ ਮੈਨੂੰ ਮਿਲੇ ਜਾਂ ਆਪਾਂ ਪੀ ਕੇ ਗਏ ਸਵਾਦ ਦੇਖੀਏ, ਕਿਉਂਕਿ ਹੁਣ ਸ਼ਹਿਰਾਂ ਦੇ ਵਿੱਚ ਇਹ ਚੀਜ਼ ਰਹੀ ਨਹੀਂ। ਅਤੇ ਉਹਦੇ ਕਰਕੇ ਕੀ ਆ ਵੀ ਇੱਥੇ ਮੈਂ ਇੱਕ ਦੋ ਵਾਰੀ ਟਰਾਈ ਵੀ ਕੀਤੀ ਆ ਅਤੇ ਕਹਿ ਕੇ ਵੀ ਚਾਟੀ ਦੀ ਆ ਲੱਸੀ, ਉਹ ਚਾਟੀ ਦੀ ਲੱਸੀ ਕਹਿ ਕੇ ਵੇਚਦੇ ਆ, ਪਰ ਚਾਟੀ ਦੀ ਪਿਓਰ ਹੁੰਦੀ ਨਹੀਂ ਗੀ, ਪਤਾ ਲੱਗ ਜਾਂਦਾ ਆ। ਅਤੇ ਫਿਰ ਮੇਰਾ ਉਸ ਤੋਂ ਬਾਅਦ ਵੀ ਵਿਚਾਰ ਬਣਿਆ ਵੀ ਮੈਂ ਇਹ ਇੱਕ ਚਾਟੀ ਲੱਸੀ ਵਾਲਾ ਕੰਮ ਸ਼ੁਰੂ ਕਰਕੇ ਦੇਖਾਂ। ਮੈਂ ਘਰਦਿਆਂ ਨਾਲ ਸਲਾਹ ਕੀਤੀ ਅਤੇ ਘਰਦਿਆਂ ਨੇ ਇਸ ਨੂੰ ਕਹਿੰਦੇ ਵੀ ਚਲੋ ਤੂੰ ਟਰ ਟਰਾਈ ਕਰ, ਵੀ ਇਹ ਆਪਣੇ ਇੱਥੇ ਬਹੁਤ ਘੱਟ ਆ ਲੋ- ਸ਼ਹਿਰ ਦੇ ਵਿੱਚ ਵੀ ਕੋਈ ਨਹੀਂ ਬਣਾਉਂਦਾ, ਵੀ ਤੂੰ ਆਪਾਂ ਤੂੰ ਕਰ, ਅਸੀਂ ਤੇਰਾ ਸਾਥ ਦੇਵਾਂਗੇ ਜੀ।
ਤਾਂ ਫਿਰ ਹੁਣ ਘਰਦਿਆਂ ਦੀ ਪੂਰੀ ਸਪੋਰਟ ਹੈ ਇਸ ਕੰਮ ਦੇ ਵਿੱਚ?
ਜੀ ਮੈਮ, ਪੂਰੀ ਸਪੋਰਟ ਆ ਜੀ, ਉਹ ਸਾਰੀ ਸਾਰਾ ਘਰੇ ਉਹ ਕੰਮ ਉਹੀ ਕਰਦੇ, ਮੈਂ ਤਾਂ ਉਰੇ ਆ ਕੇ ਸੇਲ ਹੀ ਕਰਦਾ ਜੀ। ਹਾਂਜੀ।
ਤੇ ਸਰ, ਜੇ ਗੱਲ ਕੀਤੀ ਜਾਵੇ ਅੱਜ ਕੱਲ੍ਹ ਜਿੱਦਾਂ ਬਹੁਤ ਚੀਜ਼ਾਂ ਹੁੰਦੀਆਂ ਨੇ, ਲੋਕ ਡਰਿੰਕਸ ਵੀ ਕਰਦੇ ਨੇ, ਕੋਲਡ ਡਰਿੰਕਸ ਸਾਰੇ ਤਰੀ- ਤਰੀਕੇ ਦੇ ਹੁੰਦੇ ਨੇਗੇ, ਉਹਦੇ ਆਪਾਂ ਨੂੰ ਮੋਸਟਲੀ ਨੁਕਸਾਨ ਹੁੰਦੇ ਨੇ, ਇਸ ਦੇ ਫਾਇਦੇ ਇਸ ਦੇ ਕੀ ਕੀ ਫਾਇਦੇ ਹੈਗੇ ਚਾਟੀ ਦੀ ਲੱਸੀ ਦੇ?
ਜੀ ਜੀ ਮੈਮ। ਇਹ ਮੈਮ ਇਹਦੇ ਫਾਇਦੇ ਹੀ ਹੈ ਜੀ, ਇਹਦਾ ਕੋਈ ਨੁਕਸਾਨ ਤਾਂ ਹੈ ਨਹੀਂ ਗਾ। ਇੱਕ ਤਾਂ ਜਿਵੇਂ ਕਿ ਕਹਿ ਲਓ ਇਹਦਾ ਜਾਣੀ ਕਿ ਲੀਵਰ ਵਾਸਤੇ ਬਹੁਤ ਵਧੀਆ ਆ। ਜਿਵੇਂ ਹੁਣ ਗਰਮੀ ਪੈਂਦੀ ਹੈਗੀ, ਜੇ ਆਪਾਂ ਦੋ ਦੋ ਗਲਾਸ ਪੀਤੇ ਆ ਤਾਂ ਆਪਾਂ ਨੂੰ ਯਾਨੀ ਕਿ ਆਪਣਾ ਲੀਵਰ ਫੈਟੀ ਲੀਵਰ ਹੁੰਦਾ ਆ। ਕੋਲਡ ਡਰਿੰਕ ਮੈਮ ਸ਼ੂਗਰ ਤੁਹਾਨੂੰ ਪਤਾ ਹੈ, ਉਹਦੇ ਵਿੱਚ ਸ਼ੂਗਰ ਬਹੁਤ ਜ਼ਿਆਦਾ ਮਾਤਰਾ 'ਚ ਹੁੰਦੀ ਆ, ਅਤੇ ਹੁਣ ਇੱਦਾਂ ਆ ਇਹਦੇ ਵਿੱਚ ਨਾ ਸ਼ੂਗਰ ਨਾ ਕੁਛ, ਕੋਈ ਇਹਦੇ ਵਿੱਚ ਉਹ ਨਹੀਂ ਹੈਗਾ ਆ। ਇਹਦੇ ਵਿੱਚ ਮੱਖਣ ਨਿਕਲਦਾ ਅਤੇ ਮੱਖਣ ਇਹਦੇ ਵਿੱਚ ਵੀ ਹੁੰਦਾ ਆ, ਠੀਕ ਆ ਜੀ। ਜਾਣੀ ਕਿ ਪਿਓਰ ਖੁਰਾਕ ਆ ਜਿਹੜੀ ਪੁਰਾਣੇ ਬਜ਼ੁਰਗ ਖਾਂਦੇ ਸੀ।
ਮਤਲਬ ਮੱਖਣ ਵੀ ਤੁਸੀਂ ਕੱਢਦੇ ਨਹੀਂ, ਵਿੱਚ ਹੀ ਮਿਕਸ ਕਰ ਦਿੰਦੇ ਹੋ?
ਵਿੱਚ ਮਿਕਸ ਕਰ ਲਈਦਾ ਥੋੜ੍ਹਾ ਬਹੁਤਾ ਜੀ, ਥੋੜ੍ਹਾ ਬਾਕੀ ਕੱਢ ਲਈਦਾ, ਘਿਓ ਬਣਾ ਲਈਦਾ ਜੀ ਉਹਦਾ। ਹਾਂਜੀ। ਅਤੇ ਇਹਦੇ ਜਾਣੀ ਕਿ ਇਹ ਫਾਇਦੇ ਆ ਵੀ ਇਹ ਲੀਵਰ ਵਾਸਤੇ ਬਹੁਤ ਵਧੀਆ ਹੁੰਦੀ ਆ, ਇਹ ਲੀਵ ਫੈਟੀ ਲੀਵਰ ਹੋਣ ਤੋਂ ਬਚਾਉਂਦੀ ਹੈ ਜੀ। ਜਿਵੇਂ ਕਿ ਕਹਿ ਲਓ ਠੰਡੀ ਰਹਿੰਦੀ ਹੈਗੀ, ਆਪਣੇ ਅੰਦਰ ਠੰਡਕ ਬਣੀ ਰਹਿੰਦੀ ਹੈ। ਜਾਣੀ ਕਿ ਹੁਣ ਗਰਮੀਆਂ ਦੇ ਨਾਲ ਆਪਾਂ ਕੋਲਡ ਡਰਿੰਕ ਸੋਡਾ ਪੀਂਦੇ ਹਾਂ ਮੈਮ, ਉਹ ਆਪਣੇ ਲੀਵਰ ਨੂੰ ਇਫੈਕਟ ਕਰਦੇ ਆ ਜੀ ਬਹੁਤ ਜ਼ਿਆਦਾ। ਇਹ ਆਪਾਂ ਨੂੰ ਪਤਾ ਨਹੀਂ ਲੱਗਦਾ, ਬਟ ਜੇ ਦੇਖਿਆ ਜਾਵੇ ਤਾਂ ਬਹੁਤ ਹੱਦ ਤੱਕ ਬਹੁਤ ਟਾਈਮ ਬਾਅਦ ਪਤਾ ਲੱਗਦਾ ਵੀ ਹਾਂ ਵੀ ਤੁਹਾਨੂੰ ਆਹ ਪ੍ਰੋਬਲਮ ਸ਼ੁਰੂ ਹੋ ਗਈ ਹੈ।
ਭਾਜੀ, ਅੱਜ ਕੱਲ੍ਹ ਦੇ ਪੰਜਾਬੀ ਲੋਕ ਨਾ ਕਹਿੰਦੇ ਆ ਕਿ ਅਸੀਂ ਇਹ ਕੰਮ ਨਹੀਂ ਕਰ ਸਕਦੇ, ਵੀ ਸੜਕ ਤੇ ਲੈ ਕੇ ਸਟਾਲ ਲਾਉਣ ਨੂੰ ਇੱਕ ਸ਼ਰਮਿੰਦਗੀ ਵਾਲੀ ਗੱਲ ਮੰਨਦੇ, ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਮੈਮ ਇਹ ਚੀਜ਼ ਤਾਂ ਜੀ ਹੁਣ ਆਪਣੇ ਮਨ 'ਚ ਬਿਠਾਈ ਹੋਈ ਹੈ ਲੋਕਾਂ ਨੇ। ਕਰਨ ਵਾਲਾ ਜੇ ਬੰਦਾ ਕਰੇ ਤਾਂ ਬਹੁਤ ਕੁਛ ਕਰ ਸਕਦਾ ਆ। ਇੱਥੇ ਆਪਾਂ ਆਪਣੀ ਪੰਜਾਬ ਦੀ ਧਰਤੀ ਛੱਡ ਕੇ ਜਾਈ ਜਾਂਦੇ। ਮੈਂ ਵੀ ਪਹਿਲਾਂ ਕੁਛ ਕੁ ਸਮੇਂ ਪਹਿਲਾਂ ਸੋਚਿਆ ਸੀਗਾ ਵੀ ਚਲੋ ਮੈਂ ਵੀ ਯਾਰ ਇੱਥੇ ਕੀ ਕਰਨਾ, ਬਾਹਰ ਚੱਲਦੇ ਹਾਂ। ਮੈਂ ਵੀ ਸਾਰਾ ਪ੍ਰੋਸੈਸ ਮੈਂ ਕਰ ਲਿਆ ਸੀਗਾ ਅਤੇ ਐਂਡ ਟਾਈਮ ਮੈਂ ਆ ਕੇ ਇਹ ਸੋਚਿਆ ਵੀ ਯਾਰ ਮੈਂ ਇੱਥੋਂ ਜਾਣਾ ਨਹੀਂ ਚਾਹੁੰਦਾ, ਵੀ ਯਾਨੀ ਕਿ ਜੇ ਇਹੀ ਛੱਡਤਾ ਆਪਾਂ ਜੜ੍ਹਾਂ ਵੱ- ਜੜ੍ਹਾਂ ਤੋਂ ਟੁੱਟ ਕੇ ਫਿਰ ਕਿ ਕਿਸੇ ਜੋਗੇ ਨਹੀਂ ਰਹਿਣਾ। ਅਤੇ ਫਿਰ ਮੈਂ ਉਹੀ ਆ, ਫਿਰ ਉਸ ਤੋਂ ਬਾਅਦ ਮੈਂ ਸੋਚਿਆ ਵੀ ਮੈਂ ਇੱਥੇ ਕੋਈ ਨਾ ਕੋਈ ਛੋਟਾ ਕੰਮ ਕਰਕੇ ਸ਼ੁਰੂ ਕਰਕੇ ਫਿਰ ਆਪਾਂ ਅੱਗੇ ਦਾ ਦੇਖਾਂਗੇ ਕਿੱਦਾਂ ਕਰਨਾ ਹੈ। ਹੁਣ ਇਹਨੂੰ ਹੌਲੀ ਹੌਲੀ ਅੱਗੇ ਤੋਂ ਵਧਾਵਾਂਗੇ ਕੰਮ ਨੂੰ, ਕੋਈ ਨਾ ਕੋਈ ਹੋਰ ਸ਼ੁਰੂ ਕਰਾਂਗੇ ਨਾਲ, ਪਰ ਨਾਲ।
ਕਿਵੇਂ ਦਾ ਰਿਸਪੌਂਸ ਮਿਲ ਰਿਹਾ ਕਿ ਲੱਸੀ ਦਾ ਕੰਮ ਸ਼ੁਰੂ ਕੀਤਾ ਸੀ, ਮਿਲ ਰਿਹਾ ਵਧੀਆ ਰਿਸਪੌਂਸ ਲੋਕਾਂ ਦਾ?
ਰਿਸਪੌਂਸ ਮੈਮ ਹਾਲੇ ਲੋਕਾਂ ਨੂੰ ਪਤਾ ਨਹੀਂ ਗਾ ਜੀ, ਇੱਥੇ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਵੀ ਇੱਥੇ ਜਾਣੀ ਕਿ ਕੋਈ ਚਾਟੀ ਲੱਸੀ ਵਾਲਾ ਖੜ੍ਹਾ ਆ ਜਾਂ ਕੋਈ ਚਾਟੀ ਲੱਸੀ ਬਣਾਉਂਦਾ ਆ। ਅਤੇ ਹੁਣ ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗੂਗਾ ਜੀ, ਦੇਖੋ ਹੁਣ ਕੀ ਕਹੀਏ ਹੁਣ ਲੋਕਾਂ ਨੂੰ ਹੌਲੀ ਹੌਲੀ।
ਜਿਵੇਂ ਕਿ ਪੰਜਾਬ ਦੇ ਵਿੱਚ ਚਾਟੀ ਦੀ ਲੱਸੀ ਹੈ ਜਿਹੜੀ ਉਹ ਮਸ਼ਹੂਰ ਹੈ ਤੇ ਇੱਕ ਪੰਜਾਬੀ ਦਿੰਦਾ ਹੋਵੇ ਤਾਂ ਪੱਕਾ ਹੀ ਹੈ ਲੋਕ ਇੱਥੇ ਆ ਕੇ ਜ਼ਰੂਰ ਪੀਣਗੇ। ਭਾਜੀ, ਇੱਕ ਵਾਰ ਆਪਣੀ ਲੋਕੇਸ਼ਨ ਵੀ ਦੱਸ ਦਿਓ ਤੇ ਆਪਣਾ ਜੋ ਵੀ ਨਾਮ ਹੈ ਸਟਾਲ ਦਾ ਉਹ ਵੀ ਦੱਸ ਦਿਓ।
ਮੈਮ, ਲੋਕੇਸ਼ਨ ਜੀ ਇਹ ਹੈਗੀ ਆ ਬਾਬਾ ਦੀਪ ਸਿੰਘ ਚੌਂਕ, ਮਾਡਲ ਟਾਊਨ ਐਕਸਟੈਂਸ਼ਨ ਤੇ ਥੋੜ੍ਹਾ ਜੋ ਆਪਾਂ ਕ੍ਰਿਸ਼ਨਾ ਮੰਦਰ ਵਾਲੀ ਸਾਈਡ ਜਾਂਦੇ ਹਾਂ, ਉੱਥੇ ਮਾਰਕੀਟ ਦੇ ਨਾਲ ਹੀ ਉੱਥੇ ਆਪਣਾ ਹੈਗਾ ਆ, ਨਾਲ ਹੀ ਮੇਰਾ ਸੜਕ ਦੇ ਉੱਤੇ ਸਟਾਲ ਲੱਗਾ ਆ, ਪੰਜਾਬ ਐਂਡ ਸਿੰਧ ਬੈਂਕ ਦੇ ਸਾਹਮਣੇ ਬਿਲਕੁਲ ਓਪੋਜ਼ਿਟ ਸਾਈਡ। ਜੀ ਮੈਮ।
ਚਾਟੀ ਦੀ ਲੱਸੀ ਦੇ ਨਾਮ ਤੋਂ ਹੀ ਸਟਾਲ ਹੈ ਤੁਹਾਡਾ?
ਜੀ ਮੈਮ, ਚਾਟੀ ਦੀ ਲੱਸੀ, ਮੈਂ ਹੋਰ ਕੁਛ ਰੱਖਿਆ ਨਹੀਂ ਗਾ ਨਾਮ।
ਬਾਬਾ ਦੀਪ ਸਿੰਘ ਗੁਰਦੁਆਰੇ ਦੇ ਕੋਲ ਜੇ ਤੁਸੀਂ ਆਓਗੇ ਤਾਂ ਪੰਜਾਬ ਐਂਡ ਸਿੰਧ ਬੈਂਕ ਦੇ ਬਿਲਕੁਲ ਸਾਹਮਣੇ ਭਾਜੀ ਖੜਦੇ ਨੇ ਤੇ ਇੱਥੇ ਆ ਕੇ ਤੁਸੀਂ ਜਿਹੜੀ ਲੱਸੀ ਆ ਉਹ ਵਧੀਆ ਤਰੀਕੇ ਨਾਲ ਪੀ ਸਕਦੇ ਹੋ। ਬਿਲਕੁਲ ਘਰੇਲੂ ਚਾਟੀ ਦੀ ਲੱਸੀ, ਪਿਓਰ ਚਾਟੀ ਦੀ ਲੱਸੀ ਆ ਤੇ ਇੱਥੇ ਆ ਕੇ ਤੁਸੀਂ ਜ਼ਰੂਰ ਪੀ ਸਕਦੇ ਹੋ। ਭਾਜੀ, ਇਹ ਕੰਮ ਤੋਂ ਪਹਿਲਾਂ ਕੀ ਕਰਦੇ ਸੀ?
ਮੈਮ, ਇਹ ਕੰਮ ਤੋਂ ਪਹਿਲਾਂ ਜੀ ਮੈਂ ਐਮਾਜ਼ੋਨ ਦੇ ਵਿੱਚ ਡਿਲੀਵਰੀ ਸੀਗਾ ਜੀ, ਡਿਲੀਵਰ ਕਰਦਾ ਸੀਗਾ ਪਾਰਸਲ ਵਗੈਰਾ, ਅਤੇ ਉੱਧਰ ਮੈਂ ਬਹੁਤ ਟਾਈਮ ਕੀਤਾ ਕੰਮ, ਦੋ ਸਾਲ ਦੋ ਸਾਲ ਉੱਧਰ ਕੰਮ ਕੀਤਾ। ਉਹਦੇ ਨਾਲ ਫਿਰ ਮੈਂ ਹੁਣ ਮੈਂ ਉਹ ਕੰਮ ਛੱਡ ਕੇ ਮੈਂ ਸੋਚਿਆ ਵੀ ਯਾਰ ਵੀ ਕੁਛ ਆਪਣਾ ਕਰੀਏ ਜੀ, ਤਾਂ ਕਰਕੇ ਫਿਰ ਮੈਂ ਇਹ ਕੰਮ ਦਾ ਸੋਚਿਆ ਕਰਨ ਦਾ।
ਭਾਜੀ, ਜਿਵੇਂ ਤੁਸੀਂ ਦੱਸਿਆ ਸੀ ਕਿ ਪਹਿਲਾਂ ਬਾਹਰ ਜਾਣ ਦਾ ਪਲਾਨ ਸੀ, ਬਾਅਦ ਵਿੱਚ ਅਸੀਂ ਕੈਂਸਲ ਕਰ ਦਿੱਤਾ, ਕੀ ਕਾਰਨ ਰਹੇ ਸੀ ਉਸ ਦੇ ਪਿੱਛੇ ਕਿ ਕੈਂਸਲ ਕੀਤਾ? ਕਿਉਂਕਿ ਅੱਜ ਕੱਲ੍ਹ ਹਰ ਨੌਜਵਾਨ ਚਾਹੁੰਦਾ ਕਿ ਮੈਂ ਬਾਹਰ ਜਾ ਕੇ ਆਪਦਾ ਕਰੀਅਰ ਬਣਾਵਾਂ, ਫਿਊਚਰ ਸੈੱਟ ਕਰਾਂ। ਤੁਸੀਂ ਨਹੀਂ ਇਸ ਤਰ੍ਹਾਂ ਸੋਚਿਆ ਸੀ?
ਮੈਂ ਬਾਹਰ ਜਾਣ ਦਾ ਸੋਚਿਆ ਸੀਗਾ, ਬਾਹਰ ਜਾਣ ਦਾ ਅੱਜ ਤੋਂ ਯਾਨੀ ਕਿ ਕਹਿ ਲਓ ਹੁਣੇ ਥੋੜ੍ਹਾ ਟਾਈਮ ਪਹਿਲਾਂ ਮੈਂ ਸਾਰਾ ਕੁਛ ਕਰ ਲਿਆ ਸੀਗਾ। ਐਮਾਜ਼ੋਨ ਤੋਂ ਕੰਮ ਛੱਡਣ ਤੋਂ ਬਾਅਦ ਮੈਨੂੰ ਇੱਦਾਂ ਸੀ ਵੀ ਮੈਂ ਬਾਹਰ ਜਾਵਾਂ, ਵੀ ਇੱਥੇ ਕੰਮ ਨਹੀਂ ਹੈਗਾ, ਕਿਉਂਕਿ ਆਪਾਂ ਨੂੰ ਪੇ ਉਸ ਹਿਸਾਬ ਨਾਲ ਨਹੀਂ ਮਿਲਦੀ ਹੈਗੀ ਜਿਹੜੇ ਹਿਸਾਬ ਨਾਲ ਆਪਾਂ ਇੱਥੇ ਪੰਜਾਬ 'ਚ ਲੋਕ ਮਿਹਨਤ ਕਰਦੇ ਆ, ਚਾਹੇ ਕੋਈ ਵੀ ਫੀਲਡ 'ਚ ਆ। ਇੱਥੋਂ ਉਹੀ ਅੱਠ ਦਸ ਹਜ਼ਾਰ, ਇਸ ਤੋਂ ਵੱਧ ਸੈਲਰੀ ਨਾ ਕੋਈ ਦਿੰਦਾ ਆ ਨਾ ਕੋਈ ਹੋਰ। ਅਤੇ ਇਸ ਕਰਕੇ ਮੈਂ ਇਹ ਚੀਜ਼ ਸੋਚੀ ਵੀ ਮੈਂ ਯਾਰ ਬਾਹਰ ਜਾਣ ਦੀ ਬਜਾਏ, ਮੈਂ ਬਾਹਰ ਦਾ ਵੀ ਸੋਚਿਆ, ਬਾਹਰ ਜਾ ਕੇ ਜਦੋਂ ਦੇਖਿਆ ਆ ਲੋਕ, ਹੁਣ ਮੇਰੇ ਫਰੈਂਡ ਸਰਕਲ ਦੇ ਵਿੱਚ ਬਹੁਤ ਜਾਣੇ ਬਾਹਰ ਗਏ ਹੋਏ ਨੇ ਅਤੇ ਉਹ ਕਹਿੰਦੇ ਆ ਯਾਰ ਇੱਥੇ ਕੰਮ ਨਹੀਂ ਹੈਗਾ, ਛੇ ਛੇ ਮਹੀਨੇ ਜਾਣੀ ਕਿ ਹੋ ਗਏ ਉਹਨਾਂ ਨੂੰ ਵਿਹਲੇ ਬੈਠਿਆਂ ਨੂੰ। ਅਤੇ ਉਹ ਚੀਜ਼ ਨੂੰ ਮੱਦੇਨਜ਼ਰ ਰੱਖਦੇ ਮੈਂ ਫਿਰ ਇਹ ਚੀਜ਼ ਸੋਚੀ ਵੀ ਯਾਰ ਉੱਧਰ ਜਾ ਕੇ ਜੇ ਆਪਾਂ ਮਿਹਨਤ ਕਰਨ ਤੋਂ ਪਹਿਲਾਂ ਹੀ ਆਪਾਂ ਵਿਹਲੇ ਬੈਠੇ ਰਹੇ ਅਤੇ ਫਿਰ ਜਿਹੜਾ ਕਰਜ਼ਾ ਲੈ ਚੱਕ ਕੇ ਲੈ ਕੇ ਜਾਣਾ ਜਾਣਾ ਵਿਆਹ ਬਾਹਰ, ਅਤੇ ਫਿਰ ਉਹ ਮੋੜਨਾ ਵੀ ਕਿੱਦਾਂ। ਫਿਰ ਮੈਂ ਇੱਧਰ ਸੋਚਿਆ ਵੀ ਇੱਕ ਛੋਟੀ ਸ਼ੁਰੂਆਤ ਕੀਤੀ ਜਾਵੇ। ਇਹ ਸ਼ੁਰੂਆਤ ਜ਼ਰੂਰ ਛੋਟੀ ਆ, ਪਰ ਮੈਮ ਅੱਗੇ ਲੈ ਕੇ ਜਾਵਾਂਗੇ ਕੰਮ ਨੂੰ। ਜੀ ਮੈਮ, ਹਾਂਜੀ। ਬਾਕੀ
ਭਾਜੀ, ਕੀ ਮੈਸੇਜ ਦੇਵੋਗੇ ਆਪਣੇ ਪੰਜਾਬੀ ਭਰਾਵਾਂ ਨੂੰ ਜੋ ਕਿ ਇੱਥੇ ਕੰਮ ਕਰਨ ਨੂੰ ਛੋਟਾ ਸਮਝਦੇ, ਉਹੀ ਕੰਮ ਬਾਹਰ ਜਾ ਕੇ ਕਰਨਾ ਉਹਨਾਂ ਨੂੰ ਐਂ ਲੱਗਦਾ ਕਿ ਇੱਥੇ ਈਜ਼ੀ ਹੈ, ਤੇ ਆਪਣੀ ਕੀ ਕਹੋਗੇ?
ਮੈਮ, ਇੱਥੇ ਕੰਮ ਕਰਨਾ ਚਾਹੀਦਾ ਜੀ। ਇਹ ਆਪਾਂ ਆਪਣੇ ਪੰਜਾਬ ਨੂੰ ਛੱਡ ਕੇ ਕਿਤੇ ਕਿਸੇ ਜੋਗੇ ਨਹੀਂ ਰਵਾਂਗੇ ਜੀ, ਜੇ ਅੱਜ ਆਪਾਂ ਆਪਾਂ ਪੰਜਾਬ ਛੱਡ ਕੇ ਜਾਂਦੇ ਹਾਂ ਅਤੇ ਉਹਦੇ ਵਿੱਚ ਆਪਣਾ ਲੋਸ ਆ ਜੀ। ਠੀਕ ਹੈ ਜੀ। ਆਪਾਂ ਆਪਦੀ ਧਰਤੀ ਨਾਲ ਆਪਣੀ ਆਪ ਆਪਾਂ ਸ਼ਾਮ ਨੂੰ ਆਪਣੇ ਘਰੇ ਤਾਂ ਚੱਲ ਚਲੇ ਜਾਵਾਂਗੇ, ਉੱਥੇ ਐਡੀ ਦੂਰ ਜਾ ਕੇ ਬੈਠ ਜਾਣਾ ਆ ਅਤੇ ਮੁੜ ਕੇ ਪਿੱਛੇ ਕੋਈ ਹੁੰਦਾ ਨਹੀਂ ਗਾ ਕੋਈ ਦੁੱਖ ਸੁੱਖ ਕਰਨ ਵਾਲਾ। ਆਪਾਂ ਸੌ ਤਰ੍ਹਾਂ ਦੀ ਉੱਥੇ ਆ ਕੇ ਟੈਨਸ਼ਨਾਂ ਲੈਂਦੇ ਹਾਂ। ਹੁਣ ਪਤਾ ਕਈ ਨਿਊਜ਼ ਆਉਂਦੀਆਂ ਨੇ ਬਾਹਰੋਂ ਵੀ ਕਿਸੇ ਨੇ ਸੁਸਾਈਡ ਕਰ ਲਿਆ ਜਾਂ ਕਿਸੇ ਨੂੰ ਹਾਰਟ ਅਟੈਕ ਆ ਗਿਆ। ਇਹ ਚੀਜ਼ਾਂ ਮੈਮ ਇੱਕ ਤਰ੍ਹਾਂ ਦਾ ਬਹੁਤ ਵੱਡਾ ਆਪਣੇ ਲਈ ਉਹ ਆ ਮੈਸੇਜ ਆ, ਜਿਹੜਾ ਅੱਜ ਯੂਥ ਜੇ ਸਮਝੇ ਇਸ ਚੀਜ਼ ਨੂੰ ਤਾਂ ਕਿਤੇ ਨਾ ਕਿਤੇ ਪੰਜਾਬ ਲਈ ਵੀ ਬਹੁਤ ਚੰਗੀ ਗੱਲ ਆ। ਜਿਹੜਾ ਯੂਥ ਬਾਹਰ ਜਾਣਾ ਚਾਹੁੰਦਾ ਆ, ਉਹਦੇ ਮਨ ਮਨ ਚੇਂਜ ਹੋਵੇ ਉਹਨਾਂ ਦਾ ਜੀ। ਜੀ।
ਜਿਵੇਂ ਅਸੀਂ ਗੱਲਬਾਤ ਕੀਤੀ ਭਾਜੀ ਨਾਲ ਕਿ ਕਿਸ ਤਰ੍ਹਾਂ ਜਿਹੜਾ ਉਹਨਾਂ ਨੇ ਛੋਟੀ ਸ਼ੁਰੂਆਤ ਕੀਤੀ ਹੈ, ਪਰ ਇੱਕ ਦਿਨ ਵੱਡਾ ਮੁਕਾਮ ਜ਼ਰੂਰ ਹਾਸਲ ਕਰਨਗੇ। ਬਾਕੀ ਬਾਹਰ ਜਾਣ ਵਿੱਚ ਵੀ ਇਹਨਾਂ ਦੀ ਬਹੁਤ ਵਧੀਆ ਪੁਆਇੰਟ ਆਫ View ਆ। ਕਿਵੇਂ ਦਾ ਲੱਗਿਆ ਇਹਨਾਂ ਦਾ ਕੰਮ? ਲੋਕੇਸ਼ਨ ਤੁਹਾਨੂੰ ਦੱਸ ਦਿੱਤੀ ਹੈ, ਇੱਥੇ ਆ ਕੇ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ ਤੇ ਹੋਰ ਅਪਡੇਟਸ ਲਈ ਦੇਖਦੇ ਰਹੋ the city headline. ਮੈਂ ਇੰਦਰ ਸਿੱਧੂ, ਕੈਮਰਾ ਪਰਸਨ ਵਿਸ਼ੂ ਦੇ ਨਾਲ।